ਅਹੀਂ ਜੀ ਸੁਖਜੀਤ ਪੌਲਟੀ ਫਾਰਮ ਪਰੋਂਵਾਲ ਤੋਂ ਜੀ ਠੀਕ ਹੈ ਜੀ ਆ ਸਾਡੀ ਇਹ ਮਸ਼ੀਨਾਵਾਂ ਆ ਜੀ ਇੱਥੇ ਅਸੀਂ ਅਸੀਂ ਵੇਟ ਕਰਦੇ ਆਂ ਫੀਡ ਦਾ ਇੱਥੋਂ ਆ ਐਲੀਵੇਟਰ ਚੁੱਕ ਕੇ ਗ੍ਰਾਈਂਡਰ ਚ ਪਾ ਦਿੰਦਾ ਵਾ ਗ੍ਰਾਈਂਡਰ ਦੀ ਫੀਡ ਜਿਹੜੀ ਆ ਉਹ ਫਿਰ ਐਲੀਵੇਟਰ ਚੁੱਕ ਕੇ ਮਿਕਸਚਰ ਚ ਪਾ ਦਿੰਦਾ ਠੀਕ ਹੈ ਜੀ ਮਿਕਸਚਰ ਜਦ ਆ ਮਿਕਸ ਕਰ ਦਿੰਦਾ ਵਾ ਵੀ ਅਸੀਂ ਮਲਟੀ ਵਿਟਾਮਿਨਸ ਪਾ ਕੇ ਇਹਨੂੰ ਜੋ ਮਿਨਰਲਸ ਪੈਣੇ ਆ ਉਹ ਸਾਰਾ ਕੁਝ ਪਾ ਕੇ ਇਹਦੇ ਵਿੱਚ ਜੀ ਇਹ ਇੱਧਰ ਹੈਗੀ ਆ ਜੀ ਆ ਗ੍ਰੇਨ ਲੱਗਾ ਹੋਇਆ ਠੀਕ ਹੈ ਗ੍ਰੇਨ ਪੈਂਦਾ ਵਾ ਤੇ ਡੀਓਸੀ ਲੱਗੀ ਆ ਰਾਈਸ ਪ੍ਰਾਨ ਤੇ ਨੈਕਸਟ ਫੇਸ ਸੋਇਆ ਲ ਵੇਗਾ ਉਸ ਤੋਂ ਅੱਗੇ ਫਿਰ ਉਹ ਲੱਗੀ ਹੈ ਜੀ ਐਨ ਆ ਲੱਗੀ ਹੈ ਜੀ ਤੇ ਨੈਕਸਟ ਫਿਰ ਇਧਰ ਪੱਥਰ ਪਾウダー ਲੱਗਾ ਬਸ ਇਹ ਜੀ ਜਿਹੜਾ ਹੈਗਾ ਜੀ ਸੋਇਆ ਜੀ ਉਹ ਪੈਂਦਾ ਜੀ 1 ਕੁਇੰਟਲ 30 ਕਿਲੋ ਪੈਂਦਾ ਤੇ ਜਿਹੜੀ ਹੈਗੀ ਹੈ ਜੀ ਐਨ ਆ ਉਹ ਵੀ 1 30 ਪੈਂਦੀ ਹੈ ਜੀ 1 ਕੁਇੰਟਲ 30 ਕਿਲੋ ਮਤਲਬ 10 ਕੁਇੰਟਲ ਦੇ ਵਿੱਚ ਤੇ ਸਾਢੇ 5 ਕੁਇੰਟਲ ਜਿਹੜਾ ਉਹ ਗ੍ਰੇਨ ਪੈਂਦਾ ਤੇ ਉਹਦੇ ਵਿੱਚ 1 ਕੁਇੰਟਲ ਤੇ ਪੈਂਦਾ ਲਗਭਗ ਡੀਓਸੀ ਰਾਈਸ ਬਰਨ ਤੇ ਬਾਕੀ ਪੱਥਰ ਪੈਂਦਾ ਜੀ ਇੱਕ ਮਤਲਬ ਇੱਕ ਕੁਇੰਟਲ ਯਾ ਯਾਰ ਮੁਰਗੀ ਇੱਕ ਦਿਨ ਚ ਕਿੰਨੀ ਫੀਡ ਚਾਰ ਹੁੰਦੀ ਹੈ 50000 ਮੁਰਗੀ ਲਈ ਅਹੀਂ ਲਗਭਗ ਮੱਲ ਬਣਾਉਣੇ ਆ ਜੀ 55 ਕੁਇੰਟਲ ਦੇ ਲੱਗ ਜਾਗੇ 55 60 ਕੁਇੰਟਲ ਇੱਕ ਮੁਰਗੀ ਨੂੰ ਕਿੰਨੀ ਪੈਂਦੀ 110 ਗ੍ਰਾਮ ਦੇ ਲਾਗੇ 105 110 ਇਹ ਡੇਲੀ ਬਣਦੀ ਹੈ ਡੇਲੀ ਬਣਦੀ ਹੈ ਜੀ ਤੁਸੀਂ ਇਹਨੂੰ ਵੀ ਬਾਹਰ ਛੇਲ ਕਰਦੇ ਹੋ ਫੀਡ ਨੂੰ ਵੀ ਕਿ ਆਪਣੇ ਨਹੀਂ ਬਸ ਆਪਣੇ ਜੋਗੀ ਆਪਣੇ ਜੋਗੀ ਆਪਣੀ ਬਰਡ ਨੂੰ ਪਾਉਣੀ ਹੈ ਜੀ ਅੱਛਾ ਆਪਣੇ ਜੋਗੀ ਹਾਂ ਜੀ ਆਪਣੇ ਜੋਗੀ ਕਿਸ ਤਰ੍ਹਾਂ ਇਸ ਅਗਾਸ ਭਲਾਈ ਇਹ ਜੀ ਅੰਡਰਗ੍ਰਾਉਂਡ ਇੱਥੇ ਪਾਈਪ ਲੱਗਾ ਹੋਇਆ ਹੈ ਜੀ ਇਹਦੇ ਉਹਨੂੰ ਅਹੀਂ ਓਗਰ ਆਣੇ ਆ ਠੀਕ ਹੈ ਜੀ ਆ ਥੱਲਿਓਂ ਦੀ ਇਹਦੇ ਥੱਲਿਓਂ ਹੀ ਜਾਂਦੀ ਹੈ ਫੀਡ ਬਾਹਰ ਆ ਜਾਂਦੀ ਹੈ ਜੀ ਏ ਬਾਹਰ ਆ ਕੇ ਫਿਰ ਅਕਲੇ ਬੰਨੇ ਫਿਰ ਉਹਨੂੰ ਹਾਈਟ ਦੇ ਕੇ ਤੇ ਸਿੱਧਾ ਛੇੜਾਂ ਚ ਲੈ ਜਾਂਦੇ ਆ ਦੇਖੋ ਜੀ ਆ ਇਥੋਂ ਬਾਹਰ ਆ ਗਈ ਆ ਜੀ ਫਿਰ ਇਥੋਂ ਅਹੀਂ ਹਾਈਟ ਦਿੱਤੀ ਆ ਫੀਡ ਨੂੰ ਅੱਗੇ ਚਲੀ ਜਾਂਦੀ ਆ ਅੱਗੇ ਜਾ ਕੇ ਫਿਰ ਹਾਂਜੀ ਅੱਗੇ ਜ਼ੂਮ ਕਰ ਲਓ ਉਧਰ ਉਹ ਪਾਈਪਾਂ ਰਾਈ ਜਾ ਕੇ ਛੇੜਾਂ ਚ ਚਲੀ ਜਾਂਦੀ ਆ ਪਹਿਲਾਂ ਜਿਹੜਾ ਅੰਡੇ ਦਾ ਜਿਹੜਾ ਰਿਕਾਰਡ ਨੈਸ਼ਨਲ ਰਿਕਾਰਡ ਆ ਤੇ ਉਹ ਹੈਗਾ ਜੀ 210 ਗ੍ਰਾਮ ਦਾ ਮਹਾਰਾਸ਼ਟਰ ਦਾ ਠੀਕ ਆ ਜੀ ਤੋ ਹੁਣ ਸਾਡੀ ਮੁਰਗੀ ਨੇ ਜਿਹੜੀ ਦੇਸੀ ਮੁਰਗੀ ਆ ਉਹਨੇ ਅੰਡਾ ਦਿੱਤਾ ਉਹਨੇ ਨੈਸ਼ਨਲ ਰਿਕਾਰਡ ਤੋੜ ਦਿੱਤਾ ਵਾ 233 ਗ੍ਰਾਮ ਦਾ ਦੇ ਕੇ ਅੰਡਾ ਜੀ ਇਹ ਆਖੋ 0 ਆ ਜੀ ਤੇ ਆਂਡੇ ਦਾ weight ਜੇ ਠੀਕ ਆ ਜੀ 232 33 ਗ੍ਰਾਮ ਦੇ ਲਾਗਿ ਚੱਕ ਇਹਦਾ weight ਆ ਜੀ ਤੇ ਇਹ ਹੁਣ ਰਿਕਾਰਡ ਜੀ ਸਾਡਾ ਇਥੋਂ ਦਾ ਬਣ ਗਿਆ ਵਾ ਗੁਰਦਾਸਪੁਰ ਡਿਸਟ੍ਰਿਕਟ ਦਾ ਦੇਸੀ ਮੁਰਗੀ ਦਾ ਅੰਡਾ ਜੀ ਇਹ ਠੀਕ ਆ ਜੀ ਇਹ ਦੇਸੀ ਮੁਰਗੀ ਦਾ ਅੰਡਾ ਜੀ ਉਹ ਉਹ ਮਹਾਰਾਸ਼ਟਰ ਦਾ ਇੱਕ ਫਾਰਮਰ ਆ ਤੇ ਉਹ ਫਾਰਮਰ ਦਾ ਨਾਂ ਨਹੀਂ ਪਤਾ ਬਟ ਉਦਾ 210 ਗ੍ਰਾਮ ਦਾ ਰਿਕਾਰਡ ਹੈ। ਬਸ ਇਹ ਤੇ ਇਦਾਂ ਹੀ ਰੱਖਿਆ ਸੀ ਇਹ 19 ਫਰਵਰੀ ਨੂੰ ਦਿੱਤਾ ਆਂਡਾ ਤੇ ਇੰਨੇ ਦਿਨ ਹੋ ਗਿਆ ਮੇਰੇ ਖਿਆਲ ਇਹਦਾ weight ਜਿਹੜਾ ਵਾ 240 ਗ੍ਰਾਮ ਤੇ ਲੱਗੇ ਸੀ। ਜਿਹੜਾ ਵੀ ਹੁਣ ਲੂਸ ਕਰ ਗਿਆ weight ਥੋੜਾ ਜਆ ਮਤਲਬ ਟਾਈਮ ਜ਼ਿਆਦਾ ਹੋ ਗਿਆ। ਤੇ ਉਹ ਟਾਈਮ ਤੇ 240 ਦੇ ਲੱਗੇ ਸੀ ਤੇ ਉਹ ਵੈਸੇ ਮਨ ਚ ਆਇਆ ਵੀ ਚੈੱਕ ਕਰੀਏ। ਵੀ ਰਿਕਾਰਡ ਕੀ ਹੈਗਾ ਆਪਣੇ ਇੰਡੀਆ ਦਾ। ਤੇ ਜਦੋਂ ਵੇਖਿਆ ਉਹ 210 ਗ੍ਰਾਮ ਦਾ ਰਿਕਾਰਡ ਸੀ। ਠੀਕ ਹੈ ਤੇ ਅਹੀਂ ਧੋਲਿਆ ਆਂਡਾ ਜਿਹੜਾ 32 33 ਗ੍ਰਾਮ ਦਾ ਹੈ। ਜੀ ਸਾਡੇ ਕੋਲ 50000 ਮੁਰਗੀ ਹੈ ਜੀ। ਲੈ ਜਿਹੜੀ ਆਂਡਾ ਦੇ ਰਹੀ ਆ। ਬਗੋ ਜੀ ਚਾਰ ਛੱਟ ਨੇ 50000 ਮੁਰਗੀ 50000 ਮੁਰਗੀ ਆਂਡੇ ਵਾਲੀ ਜੀ ਸਪਲਾਈ ਆਪਣੇ ਲਗ ਲਗ ਏਰੀਏ ਦੇ ਹਾਂਜੀ ਫਤੇਗੜ ਚੂੜੀਆਂ ਡੇਰਾ ਬਾਬਾ ਨਾਨਕ ਮਜੀਠਾ ਅਜਨਾਲਾ ਲੁੱਪੂ ਗੁਜ ਗਾਵੇਂ ਕਲਾਂ ਨੌਰ ਹਾਂਜੀ یوں ਵੀ ਗੁਰਦਾਸਪੁਰ ਦੇ ਲਾਗੇ ਵੀ ਦੇਈਦਾ ਅੰਡਾ ਜੀ ਬਟਾਲੇ ਦੇ ਲਾਗੇ ਵੀ ਆਸੇ ਪਾਸੇ ਲਗ ਲਗ ਕਸਬੀਆਂ 'ਚ ਖੁੱਦ ਰਿਟੇਲ ਕਰਦੇ ਖੁੱਦ ਰਿਟੇਲ ਕਰਦੇ ਹਾਂ ਰਿਟੇਲ ਅੰਡਾ ਸਾਡਾ ਜਾਂਦਾ ਤੇ ਇਹ ਫਿਰ ਜਿਹੜੀ ਇਹਨਾਂ ਦੀ ਫੀਡ ਆ ਇਹਨਾਂ ਦੀ ਫੀਡ ਜੀ ਅਸੀਂ ਸੋਇਆ ਬੇਸ ਫੀਡ ਪਾ ਰਹੇ ਆ ਆਪਣੀ ਖੁੱਦ ਬਣਾ ਕੇ ਇਹ ਜੀ ਅਸੀਂ ਰੈਡੀमेड ਫੀਡ ਨਹੀਂ ਪਾਉਂਦੇ ਮਤਲਬ ਆਪਣੇ ਫਾਰਮ ਚ ਫੀਡ ਤਿਆਰ ਹੁੰਦੀ ਆ ਤੇ ਹੈਲਥੀ ਫੀਡ ਆ ਇਹ ਕਾਦੀ ਕਾਦੀ ਫੀਡ ਤਿਆਰ ਕਰਦੇ ਤੁਸੀਂ ਇਹ ਜੀ ਅਸੀਂ ਪਾ ਰਹੇ ਹਾਂ ਜੀਐਨ ਪਾ ਰਹੇ ਹਾਂ ਸੋਇਆ ਪਾ ਰਹੇ ਹਾਂ ਜੀ ਤੇ ਨਾਲ ਮੱਕੀ ਪਾ ਰਹੇ ਹਾਂ ਬਾਜਰਾ ਤੇ ਥੋੜੀ ਜੀ ਕਣੀ ਪਾ ਰਹੇ ਹਾਂ ਤੇ ਬਾਕੀ ਜਿਹੜੀ ਇਨਗਰੀਡੀਅੰਟਸ ਨੇ ਹਾਂ ਜੀ ਇਹ ਤਾਂ ਵੀ ਆ ਆਂਦਾ ਹੁਣ ਦਿਖਾ ਲ ਦ ਕਰ ਲ ਹੰਡਾ ਬਿੱਲ ਦੇ ਦਿਓ ਕੀ ਦਿਖਾ ਦੂੰ ਆਂਡਾ ਜੀ ਆਂਡਾ ਗਾ ਆਹ ਦੇਖੋ ਜੀ ਆਹ ਜੇ 200 ਤੇ 32 ਗ੍ਰਾਮ ਦਾ ਆਂਡਾ ਠੀਕ ਹੈ ਜੀ ਤੇ ਆ ਇਹਦਾ ਵੇਟ ਜੇ ਇਹ ਜੀ ਇਹ ਗਿੱਤਾ ਜੀ ਮੇਰੇ ਪਾਪਾ ਨੇ ਸ਼ੁਰੂ ਕੀਤਾ ਵਾ 1980 ਦੇ ਵਿੱਚ ਠੀਕ ਹੈ ਜੀ ਅਸੀਂ ਹੁਣੋਂ ਹੈਗੇ 10-12 ਸਾਲਾਂ ਦੇ ਆ ਸਭ ਤੋਂ ਪਹਿਲਾਂ 500 ਚੂਚਾ ਪਾਇਆ ਜੀ ਫਿਰ ਆਹستہ ਆਹستہ ਵਧਾਇਆ ਤੇ ਕਰਦਿਆਂ ਕਰਦਿਆਂ ਫਿਰ 50000 ਤੇ ਆ ਗਏ ਤੇ 45000 ਡਾ ਹੋ ਜਾਂਦਾ ਰੋਜ਼ ਦਾ ਜੀ